ਥੱਲੇ ਲਾਹੀਂ
ਰੰਗ ਦਾ ਵਧੀਆ ਪੱਠਾਂ ਦਾ।
ਲਾਹੀਂ, ਉਹ ਵੀ ਲਾਹੀਂ। ਆ ਫੜੀ ਬਈ ਇਧਰ ਫੜੀ ਮਿੱਠੂ। ਉਹ ਇਹਨਾਂ ਦਾ ਤਾਂ ਕੁਛ ਨਹੀਂ ਮਾੜਾ ਹੁੰਦਾ, ਸੇਵਾ ਮਾੜੀ ਹੈ। ਪੱਠਾਂ ਨਸਲ ਦੀਆਂ ਨੇ ਦੋਏ।
ਕੰਨ ਕੁੰਨ ਵਧੀਆ। ਉਹ ਇਹਦਾ ਨਾ ਚਿੱਟੂ ਨਾ ਪੰਜਾਬ ਦੀ
ਓਏ ਇਹ ਤਾਂ ਰਹਿਣ ਦੇ ਬਾਈ, ਵਿੱਚੇ ਬੈਠੀ ਰਹਿੰਦੇ ਆ ਤਾਂ।
ਉਹ ਤਾਂ ਗਿੱਦੜ ਰੰਗੀ ਦਾ ਰਹਿਣ ਦੇ।
ਹਾਂ ਲਾ
ਹਾਂ ਲਾਜ ਦੀ ਚੀਜ਼ ਹੈ।
ਨਾ, ਸਹੀ ਹੈ ਗੱਲ।
ਬਸ ਠੀਕ ਆ, ਮੇਰੇ ਦੂਜੀ ਦਾ ਫਾਇਦਾ ਕੀ ਆ ਫਿਰ?
ਉਹ ਜੋੜੀਓ ਲਾ
ਦੋਨੇ ਭਾਣਾ ਭਾਣਾ ਲੱਗ ਗਏ।
ਉਰਾਂ ਲਿਆ। ਉਹ ਬਾਈ ਉਰੇ ਲਿਆ ਆ ਦੋਏ, ਉਹ ਪਰਾਂ ਕੱਢ ਲੈ ਵਿਚਾਲੋਂ। ਬੱਚੀਆਂ ਨੇ ਥਣਾਂ ਦੇ ਹਨਾ, ਕਿਵੇਂ ਨੇ ਪਾਸ ਨੇ ਤੁਹਾਡੇ ਹੈ?
ਖਾਣਾ ਖਾਣਾ
ਨਾ ਉਹ ਤਾਂ ਦੂਰ ਹੈ, ਉਹ ਕਿਹਦਾ ਨਾਲ ਹੋਊਗਾ? ਕੁਛ ਨਹੀਂ ਹੁੰਦਾ ਉਹਨੂੰ, ਕੀ ਹੁੰਦਾ?
ਉਹ ਤਾਂ ਚੱਡ ਕੇ ਵਗ ਗਿਆ।
ਸਰਦੀ ਦਾ ਦੇਖੋ।
ਉਹ ਤਾਂ ਕੱਟਿਆ ਵੀ ਜਾਊ, ਜੇ ਕੱਟਣਾ ਕੱਟਿਆ ਵੀ ਜਾਊ।
ਉਹਦਾ ਸਹੀ ਹੈ।
ਮੈਂ ਕੱਟੇ ਨੇ ਘਰੇ ਆਪਦੀਆਂ ਪੱਠਾਂ ਦੇ ਕਈ ਵਾਰੀ, ਕੁਛ ਨਹੀਂ ਹੁੰਦਾ, ਲੋਟ ਹੋ ਜੂ।
ਰਬੜ ਚੜਾ ਦੀ ਯਾਰ।
ਹਾਂ, ਮੂਰਲੇ ਤੇ ਜਿਹੜਾ ਛੋਟਾ ਹੈ। ਦੂਜੀ ਦਾ ਦੇਖ ਮਿੱਠੂ, ਦੇਖ ਤਾਂ ਸਹੀ।
ਉਹਨਾਂ ਉਹਦਾ ਸਹੀ ਹੈ। ਮੈਂ ਦੇਖ ਕੇ ਆਇਆ।
ਪਸੰਦ ਨੇ ਦੋਏ ਹੈ?
ਕੀ ਆ ਵੀਰੇ?
ਹਾਂਜੀ।
ਆ ਜੀ।
ਦੋਵਾਂ ਦਾ ਤੀਹ ਦੇ ਦਿਓ।
ਹੈ
ਦੋਵਾਂ ਦਾ ਤੀਹ।
ਠੀਕ ਆ, ਫਿਰ ਵੀ ਤੁਹਾਨੂੰ ਘਟਾ ਕੇ ਦੱਸਿਆ, ਪਹਿਲਾਂ ਸਤਾਰਾਂ ਸਤਾਰਾਂ ਮੰਗਿਆ ਸੀਗਾ।
ਪਤਾ ਹੈ ਮੈਨੂੰ।
ਹਾਂਜੀ ਹਾਂਜੀ, ਉਹ ਤਾਂ ਫਿਰ ਵੀ ਹੁਣ ਆਪਾਂ
ਉਹਨੇ ਲਾਇਆ ਪੰਦਰਾਂ,
ਹਾਂ, ਪੰਦਰਾਂ।
ਉਹ ਬੰਦਾ ਲਾ ਗਿਆ ਪੰਦਰਾਂ।
ਪੰਦਰਾਂ।
ਪੰਦਰਾਂ ਲੱਖ।
ਖੜ ਜਾ ਦੋ ਮਿੰਟ। ਉਹਦਾ ਇੱਕੋ ਹੀ ਲੈਣੀ ਆ। ਆਦੇ ਥਣ ਚੈੱਕ ਕਰ ਲੈ ਸਮਾਰ ਕੇ, ਕਰ ਲੈ ਦੁਬਾਰੇ।
ਉਹਦੇ ਕਰ ਲੈ।
ਭਾਈ ਇੱਕ ਤਾਂ ਦੱਸ ਦੇ।
ਹਾਂਜੀ।
ਆ ਫੜ ਲੈ ਤੇਰੀ, ਲੈ ਇੱਧਰ ਖੜ ਲੈ।
ਦੇ ਦਿਓ ਫਿਰ ਸੋਲਾਂ।
ਕਿਉਂ ਓਏ ਹੈ
ਇੱਕ ਦਾ ਸੋਲਾਂ।
ਸੋਲਾਂ ਦੇ ਸਤਾਰਾਂ ਮੰਗਿਆ ਸੀਗਾ।
ਸਹੀ ਨੇ।
ਸਹੀ ਨੇ ਥਣ?
ਹਾਂ ਹਾਂ ਸਹੀ।
ਉਹਨਾਂ ਕਰ ਲੈ ਬਈ ਵਿਚਾਲੇ ਜੀ।
ਉਹ ਦੋਨੇ ਭਾਜੀ ਬਣ ਜਾਣਗੇ ਲਾਲਾ ਯਾਰ।
ਉਹ ਖਰਚਾ ਵੀ ਦੇਖਣਾ ਅਗਲੇ ਨੇ ਬਈ, ਜੇਬ ਖਰਚਾ ਵਿਚਾਰਿਆਂ ਨੇ।
ਦੋਨੇ ਹੀ ਬਣ।
ਚਲਾ ਲੈ ਆ ਲੈ ਲੈ ਕਰ ਲਈ।
ਗੱਡੀ 'ਚ ਤੇਲ ਪੈ ਦਿਓ।
ਤੇਲ ਪਾਊ ਗੱਡੀ 'ਚ ਖਰਚਾ, ਫਿਰ ਖਾਣ ਪੀਣਗੇ ਵੀ ਕੁਛ। ਇੱਕ ਬੱਕਰੀ ਲੈ ਲਈ ਅਗਲੇ ਨੇ। ਬਾਈ ਇਹਦਾ ਜਾਇਜ਼ ਦੱਸ।
ਹਾਂਜੀ, ਪੰਦਰਾਂ ਦੇ ਦਿਓ ਫਿਰ ਲਾਸਟ।
ਜੈ।
ਪੰਦਰਾਂ ਦਾ ਤਾਂ ਹੁਣ ਪੰਦਰਾਂ ਪੰਦਰਾਂ ਮੰਗੇ ਹੀ ਐ।
ਆਹੋ, ਪਹਿਲਾਂ
ਇੰਨਾ ਫਰਕ ਕੀ ਪੰਦਰਾਂ
ਪੰਦਰਾਂ ਤਾਂ ਬੰਦਾ ਲਾ ਹੀ ਗਿਆ ਸੀਗਾ।
ਪੰਦਰਾਂ ਤਾਂ ਲਾ ਹੀ ਗਿਆ ਸੀ, ਪਰ ਦੇਖ ਲੈ।
ਉਹਦਾ ਫ੍ਰੀ ਰਹਿ ਗਈ।
ਪੰਦਰਾਂ ਉਹ ਦੋਵਾਂ ਤੇ ਲਾ ਗਿਆ ਸੀ ਬਾਈ।
ਅੱਛਾ,
ਜੇ ਤਾਂ ਇੱਕ ਤੇ ਲਾ ਗਿਆ ਸੀ ਫਿਰ ਸਾਤੋਂ ਪੈਂਤੀ ਲੈ ਲਈ ਦੋਵਾਂ ਦਾ। ਬੁਲਾ ਲਾ ਉਹ ਬੰਦੇ ਨੂੰ।
ਹੁਣ ਤੁਸੀਂ ਦੱਸੋ ਫਿਰ ਕੀ।
ਪੰਦਰਾਂ ਦੋਵਾਂ ਤੇ ਲਾ ਕੇ ਗਿਆ ਉਹ। ਹਾਂ, ਇੱਧਰ ਹੋ ਜਾਗਾ ਤੂੰ ਸਾਹਮਣੇ ਹੋ। ਦੱਸ।
ਹੋਰ ਕਿੰਨਾ ਹੋਰ ਕਿੰਨਾ ਘਟਾ ਦਈਏ, ਤੁਸੀਂ ਦੱਸੋ।
ਕੀ ਲਾਉਂਦੇ ਤੁਸੀਂ, ਕੀ ਲਾਉਂਦੇ?
ਆਹੋ, ਤੁਸੀਂ ਦੱਸੋ ਕੀ ਲਾਉਨੇ ਆ।
ਅੱਠ ਹਜ਼ਾਰ ਦੇ ਦੀ।
ਨਹੀਂ ਨਹੀਂ, ਅੱਠ ਨਹੀਂ।
ਤੈਨੂੰ ਸਾਢੇ ਸੱਤ ਨਹੀਂ ਕਿਹਾ, ਅੱਠ ਹਜ਼ਾਰ ਕਹਿਤਾ
ਨਹੀਂ ਨਹੀਂ,
ਹੈ।
ਅੱਠ। ਤੇਰਾਂ ਚੌਦਾਂ ਤਾਂ ਪਿਛਲੀ ਵਾਰੀ ਦਿੰਦੇ ਸੀ, ਉਦੋਂ ਨਹੀਂ ਦਿੱਤੀਆਂ ਸੀ।
ਟਾਈਮ ਟਾਈਮ ਦੀ ਮੰਡੀ।
ਉਹ ਐ ਤਾਂ ਟਾਈਮ ਟਾਈਮ ਦੀ ਗੱਲ ਹੁੰਦਾ ਬਈ, ਕਿਤੇ ਗਾਹਕ ਲੱਗ
ਆਹੋ, ਫਿਰ ਹੁਣ ਹੁਣ ਫਿਰ ਅੱਠ ਦੇ ਵਿੱਚ ਤਾਂ ਫਿਰ ਬਾਹਲਾ ਹੋ ਗਿਆ ਨਾ।
ਨਹੀਂ, ਐ ਨਹੀਂ ਗੱਲ ਆ। ਇਹ ਗੁੱਸਾ ਗੱਲਾਂ ਕੋਈ ਨਹੀਂ ਹੁੰਦਾ ਹੈਗਾ। ਤੇਰਾ ਤੇਰਾ ਧੰਨ ਹੈ, ਆਪਣੇ ਪੈਸੇ ਉਹਦੀ ਜੇਬ 'ਚ ਨੇ, ਤੇਰਾ ਮਾਂ ਪਿਓ ਖੜਾ ਹੈਗਾ।
ਹਾਂਜੀ,
ਇਹ ਨਹੀਂ ਪਤਾ ਮੌਕੇ ਤੇ ਆ ਕੇ ਵੱਧ ਵੀ ਦੇ ਸਕਦੇ, ਘੱਟ ਦੇ ਸਕਦੇ ਆ। ਤੇ ਟਾਈਮ ਹੁੰਦਾ
ਹਾਂ, ਟਾਈਮ ਟਾਈਮ ਦੀ।
ਇਹ ਤਾਂ ਬਾਹਲਾ ਥੱਲੇ ਆ।
ਫਿਰ ਮੈਨੂੰ ਪਰਾਂ ਨੂੰ ਹੋ ਕੇ ਕੰਨ 'ਚ ਦੱਸ ਦੇ ਵੀ ਇਦੋਂ ਘੱਟ ਦੇਣੀਆਂ ਨਹੀਂ, ਉੱਧਰ ਨੂੰ ਪਾ ਚੱਲਦੇ ਆ ਓਟ 'ਚ। ਹੋਰ ਪੜਦੇ ਨਾ ਦੱਸ ਦੇ ਖਾਣਾ ਮੈਂ ਮਿੱਠੂ। ਨਹੀਂ, ਉਹ ਤੇਰੀ ਮਰਜ਼ੀ ਹੈ, ਨਹੀਂ ਦੇਣੀ। ਘਾਟਾ ਵਾਧਾ ਤਾਂ ਕਿਸਮਤ ਦਾ ਹੈ। ਆਪਾਂ ਤਾਂ ਤੈਨੂੰ ਘਾਟਾ ਵੀ ਨਹੀਂ ਪਵਾ ਕੇ ਰਾਜੀ, ਤੇਰੀ ਆਪ ਹੀ ਵਿਕ ਜੂਗੀ।
ਇਹਦਾ ਕੀ ਮੁੱਲ? ਇਹਦਾ ਮੁੱਲ? ਹਾਂਜੀ।
ਸਾਈ ਦੇ ਲੈਣ ਤੇਰਾ।
ਅੱਛਾ।
ਉਹ ਤਾਂ ਹੁਣ ਕਹਿੰਦਾ ਕਹਿੰਦਾ ਮੈਨੂੰ ਹਜ਼ਾਰ ਘੱਟ ਦਵਾ ਦੇ, ਚੌਦਾਂ ਦਵਾ ਦੇ। ਮੈਂ ਨਾ, ਇਹ ਨਹੀਂ ਚੱਲਣੀ ਤੇਰੀ ਗੱਲ।
ਕਿੰਨਾ ਜੀ?
ਲੈ ਅੜੀ, ਉਰਾਂ ਆ ਜਾ। ਸਾਢੇ ਅੱਠ ਹਜ਼ਾਰ ਲੈ ਲੈ।
ਨਹੀਂ ਜੀ, ਸਾਢੇ ਅੱਠ ਦਾ ਫਿਰ।
ਪੂਰਾ ਨੌ ਲੈਣੇ।
ਨਹੀਂ ਨਹੀਂ, ਨੌ ਦਾ
ਫਿਰ ਹੁਣ ਮੈਂ ਕੀ ਕਰਾਂ? ਬਸ ਬਈ,
ਫਿਰ ਤਾਂ ਬਾਹਲਾ ਜੀ, ਬਾਹਲਾ ਘੱਟ ਕਰਤਾ ਤੁਸੀਂ। ਪੰਜ ਸੌ ਹਜ਼ਾਰ ਘੱਟ ਕਰਦੇ ਤਾਂ ਫਿਰ ਤਾਂ ਚਲ ਆਪਾਂ ਮੰਨ ਵੀ ਲੈਂਦੇ ਕਿ ਪਰ ਚਲੋ ਇੰਨਾ ਚਲ ਉੱਤੇ ਥੱਲੇ ਹੋ ਜਾਂਦਾ ਵਾ। ਹੁਣ ਕਿਆ ਤੇਰਾਂ ਦਵਾ ਦਿਓ, ਤੇਰਾਂ ਦਵਾ ਦਿਓ।
ਹੁਣ ਕੀ ਕਰੀਏ ਮਿੱਠੂ?
ਕਰਨਾ ਕਿ ਤੇਰਾ ਬਾਹ ਬਈ ਯਾਰ
ਮਾਰਦੇ ਸੱਟ ਮਿੱਠੂ ਹੋਰ।
ਤਾਂ ਦੇਣੀਆਂ ਦੇਣੀ ਨਾ ਸੀ, ਹੱਥ ਦਾ ਖੋਲ ਲੈ।
ਚਲ ਦੱਸੋ ਤਾਂ ਸਹੀ ਫਿਰ, ਜੇ ਬਾਹਲਾ ਘੱਟ ਹੋਇਆ ਫਿਰ।
ਪੂਰੇ ਹੀ ਕਰਦੇ।
ਤੂੰ ਦਸ ਹਜ਼ਾਰ ਦੀ ਪੱਠ ਪਾ ਯਾਰ।
ਨਹੀਂ, ਬਾਰਾਂ ਕਰ ਦੋ, ਬਾਰਾਂ ਕਰ ਦੋ।
ਚੱਕ ਯਾਰ, ਬਾਰਾਂ ਬੂਰਾ ਨਹੀਂ ਹੁੰਦਾ ਹੈਗਾ ਹੁਣ ਇਹ ਬਾਰਾਂ
ਬਾਰਾਂ ਕਰ ਦੋ।
ਜਾਂ ਸਾਢੇ ਦਸ ਦੀ ਹੋ ਗਈ, ਬਸ ਗੱਲ ਛੱਡ। ਫੜਾ ਉਰਾਂ ਪੱਠ, ਫੜਾ ਉਰਾਂ ਪੱਠ।
ਬਸ ਉਹ ਲਫੜਾ ਪੈਸੇ ਜੀ।
ਹੋਰ ਸਾਢੇ ਦਸ ਦੀ ਹੋ ਗਈ ਹੈ।
ਰੁਕ ਜਾ,
ਅੰਕਲ ਉਹਦੀ ਇੱਧਰ ਹੋ ਜਾ। ਹਾਂ, ਛੱਡ ਪਰਾਂ ਯਾਰ।
ਉਹ ਠੀਕ ਆ,
ਜੇ ਮੈਂ ਤੇਰਾ ਅ, ਦੋਸ਼ੀ ਨਹੀਂ ਹੈਗਾ।
ਤੁਸੀਂ ਸਾਨੂੰ ਬੁਲਾ ਕੇ ਲੈ ਕੇ ਆ ਵੀ
ਰੁਕ ਜਾ।
ਤੁਸੀਂ ਸਾਨੂੰ ਬੁਲਾ ਕੇ ਲੈ ਕੇ ਆਏ ਹੋ, ਤਾਂ ਤੁਹਾਡੀ ਪੱਠ ਵੇਚਤੀ
ਤੁਹਾਡਾ ਧੰਨ ਹੋ ਗਿਆ। ਫਿਰ ਇਹ ਮੰਡੀ ਚ ਉਹ ਫਿਰਦੇ ਨੇ।
ਹੈ।
ਨਾ ਨਾ, ਗਿਆਰਾਂ ਗੁਰਾ ਨਹੀਂ ਹੁੰਦਾ ਜੀ।
ਗਿਆਰਾਂ ਕਰ ਦੋ ਲਾਸਟ। ਗਿਆਰਾਂ।
ਹੁਣ ਉਹ ਲਖੀਰ ਕੱਢ ਕੇ, ਹੁਣ ਉਹ ਲਖੀਰ ਕੱਢ ਕੇ ਅਗਲੇ।
ਇਹ ਤਾਂ ਹਾਂ ਨਾ।
ਗਿਆਰਾਂ ਕਰ।
ਹਾਂਜੀ,
ਜਾਂ ਲਿਖਾਈ ਕਰ ਲੈਣਗੇ ਇਹ।
ਗਰੰਟੀ ਹੈ।
ਆ ਲਿਖਾਈ ਦੀ ਲਿਖਾਈ ਨਾ ਦੀ ਹੈ, ਬਸ ਚੁੱਪ ਕਰ ਜਾ।
ਦੋਏ ਪਾਸੇ ਦੀ ਲਿਖਾਈ ਇਹ ਕਰ ਦੇਣਗੇ।
ਲਿਖਾਈ ਨਾ ਦੀ ਹੈ।
ਸਾਡੀ ਤਾਂ ਦਲਾਲੀ ਦੇਵੇਂਗਾ ਕਿ ਸਾਡੀ ਵੀ ਨਹੀਂ ਦਿੰਦਾ?
ਫੜੋ।
ਉਹ ਕ- ਪੈਸੇ ਕੱਢੀਏ ਕਿ ਨਾ ਕੱਢੀਏ?
ਨਾ ਜੇ ਖੁਸ਼ ਹੋ ਦਿਓ, ਨਹੀਂ ਨਾ ਦਿਓ, ਕੋਈ ਗੱਲ ਨਹੀਂ, ਧੱਕਾ ਨਾ ਕਰਿਓ। ਰਹਿਣ ਵੀ ਦਿਓ ਚੇ ਬੇਸ਼ੱਕ ਨਾ ਦਿਓ, ਜੇ ਤੁਹਾਡਾ ਦਿਲ ਦੁਖਦਾ। ਕਿਉਂ ਜੀ?
ਤੇ ਮੁੱਲ ਵਧੀਆ ਲੱਗਿਆ।
ਤਾਂ ਦਿੱਤਾ ਮੇਰਾ ਬੇਰੇ ਨੂੰ ਘੱਟ ਦਾ ਹੱਕ ਦੇ ਮਾਰੇ ਅਸੀਂ ਸਿਉਣੇ ਨੇ।
ਹੈਂ?
ਉਹ ਮੰਨਦੇ ਨਹੀਂ ਨਹੀਂ।
ਕਿੰਨੇ ਦੀ ਕਹਿੰਦੇ ਨੇ? ਕਿੰਨੇ ਦੀ ਕਹਿੰਦੇ ਨੇ ਅੰਕਲ ਜੀ?
ਆ ਚੱਲੀ ਓਏ, ਆ ਚੱਲੀ।
ਕਿੰਨੇ ਦੀ ਕਹਿੰਦੇ ਨੇ? ਖੜਦਾ। ਕਿੰਨੇ ਦੀ ਕਹਿੰਦੇ ਨੇ?
ਗਿਆਰਾਂ, ਗਿਆਰਾਂ ਕਰ ਦੋ। ਹੁਣ ਪੰਜ ਸੌ ਬਦਲੇ ਤੁਸੀਂ।
ਗਿਆਰਾਂ। ਯਾਰ ਲਿਖਾਈ ਤੇਰੀ ਆ ਹੁਣ।
ਚਾ
ਹੁਣ ਦੋਏ ਪਾਸੇ ਲਿਖਾਈ ਤੇਰੀ ਹੋ ਗਈ
ਨਹੀਂ ਤੇਰੀ ਹੋਊ ਹੁਣ,
ਦੋਵੇਂ ਪਾਸੇ। ਅੱਛਾ, ਜਿਹੜੀ ਦ- ਵਿੱਚ ਖਰੀਦਣ ਦੀ ਵੇਚਣ ਦੀ ਵੀ।
ਉਹ ਤੇਰਾ ਲੱਗੂ ਹੁਣ।
ਅੱਛਾ, ਦੋ ਸੌ ਰੁਪਏ।
ਹਾਂ, ਗਿਆਰਾਂ ਚ।
ਹਾਂ, ਉਹ ਤਾਂ ਲੱਗ ਲੱਗਣਾ ਚੱਲ।
ਹੈ।
ਹਾਂ।
ਕਿਧਰੇ ਭੱਜ ਲੈ, ਕੱਲ ਉੱਥੇ ਹੀ ਆ ਗਈ
ਦੋ ਜਾਣੇ ਇੱਕ ਪਾਸੇ ਦੀ ਸਾਡੀ, ਇੱਕ ਪਾਸੇ ਦੀ ਸਾਡੀ।
ਹੈ। ਉਹ ਇਹਨੂੰ ਪੁੱਛ, ਵਕੀਲ ਸਾਹਿਬ ਦੱਸੋ।
ਕਿਵੇਂ? ਕੀ ਕਹਿੰਦਾ?
ਇਧਰ ਹੋ ਜਾ, ਬਚਾ ਲਓ ਖਸਮਾ, ਉਹਨਾਂ ਦੀ ਵੀਡੀਓ ਬਣ ਜਾਣ ਦੇ।
ਮੈਂ ਕਿਹਾ
ਸਾਡਾ ਕੀ ਕਹਿੰਦਾ ਤੂੰ?
ਇੱਕ ਪਾਸੇ ਦੀ ਸਾਡੀ ਦੀ ਹੁੰਦੀ, ਵਿੱਚ ਲੈਣ ਵਾਲੇ ਦੀ ਆਪਾਂ।
ਜਾਂ ਜਦੋਂ ਜਿਹਦਾ ਤੂੰ ਸਾਢੇ ਦਸ ਲੈਣਾ ਹੈਗਾ,
ਬਾਈ ਫੈਸਲਾ ਵਕੀਲ ਨੇ ਕਰਨਾ ਹੈ।
ਹਾਂਜੀ
ਇਹ ਤਾਂ ਤੂੰ ਹੋਊਗੀ ਸਾਂਝੀ ਲਿਖਾਈ, ਇਹ ਆਪੀ ਲਿਖਾਈ ਕਰਨ ਸਾਢੇ ਦਸ ਚ।
ਹਾਂਜੀ। ਅੱਛਾ,
ਜੇ ਗਿਆਰਾਂ ਲੈਣਾ ਫਿਰ ਤੇਰੀ ਲਿਖਾਈ ਹੈ।
ਬਾਈ ਉਹ ਦੇਖੇ।
ਇਹੋ ਤੂੰ ਲਗਾ ਘਟਾ ਨਾ ਘਟਾ ਯਾਰ,
ਚੱਲ ਸੌ ਰੁਪਈਆ ਘਟਾ ਲੈਨੇ ਫਿਰ। ਆਹੋ, ਫਿਰ ਉਹੀ ਸੌ ਰੁਪਈਆ ਘਟਾ ਲੈ।
ਕੋਈ ਨੀ।
ਫਿਰ ਗਿਆਰਾਂ ਦਾ ਲਾ ਲਿਖਾਈ ਆਪੇ ਆਪੇ ਕਰਾਈ ਉੱਥੇ ਜਾ ਕੇ, ਪੈਸੇ ਸਾਡੇ ਨੂੰ ਦੇ ਦੀ।
ਫਿਰ ਦੋ ਸੌ ਰੁਪਈਆ, ਦੋ ਸੌ ਰੁਪਈਏ ਬਦਲੇ ਤੁਸੀਂ ਛੱਡਣ ਲੱਗੇ।
ਫਿਰ ਜਾਈਏ ਹੁਣ।
ਲੈ ਬੱਕਰੀ ਆਪਾਂ ਕਿਹੜਾ ਕਹਿੰਦੇ ਜਾਓ, ਆਪਾਂ ਤਾਂ ਕਹਿੰਦੇ ਕਿ ਰੇਟ ਬਣਾਓ ਜੀ ਹੁਣ।
ਓਏ ਹਜੇ ਰਸਤਾ ਨਹੀਂ
ਤੇਰਾ ਮਨ ਦੁਖੀ ਹੈ, ਓ ਚੁੱਪ ਕਰ। ਤੇਰਾ ਮਨ ਦੁਖੀ ਹੈ, ਪੂਰੀ ਗਿਆਰਾਂ ਦੀ ਹੋ ਗਈ ਲਿਖਾਈ ਤੁਹਾਡੀ ਆਪੋ ਆਪਦੀ।
ਸੌ ਰੁਪਈਏ ਫਿਰ।
ਛੱਡ ਪਰਾਂ, ਫੜਾ ਪਾ ਝੋਲੀ ਚ ਰੱਸਾ, ਕਿਉਂ ਇਤਰਾਜ਼ ਕਰੇ?
ਸਾਡੇ ਵਾਰੀ ਨਾ ਜਾਈ ਜੀ, ਕਹੇ ਮਾਰੀ ਜੀ।
ਐ ਕਿਵੇਂ ਮਾਰੂਗਾ?
ਨਹੀਂ ਯਾਰ, ਜਦੋਂ ਆਪਣੀ ਜ਼ੁਬਾਨ ਵੀ ਕੋਈ ਚੀਜ਼ ਹੁੰਦੀ ਆ।
ਹਾਂ, ਲੋ ਦੋ ਵੀ ਭਾਈ ਬਾਬੂ।
ਹਾਂ, ਪੱਠ ਵਧੀਆ ਲੈ ਜਾ। ਓਏ ਗਲ ਘੋੜਤਾ, ਓਏ ਗਲ ਖਿੱਚਦਾ ਕਿਉਂ? ਗਲ ਘੋੜਤਾ, ਕੰਮਣ ਦਾ ਲੱਗ ਗਈ ਉਹ।
ਖੜੀ ਕਰ ਇਹਨੂੰ।
ਉਹ ਬੰਦਾ ਲੱਗਾ ਦੇਖਦੇ ਕਿੱਥੇ ਚੜਾਤੀ ਯਾਰ।
ਇਹ ਥਣਾ ਥਣਾ ਦੀ ਵੀ ਸਾਫ਼ ਹੈ ਫਿਰ ਉਹ ਤੂੰ ਹੀ ਛੱਡਤੀ ਆਪਾਂ।
ਹਾਂ, ਸਾਫ ਆ। ਆ ਤੇ ਫਿਰ ਛੱਡਤੀ ਨਹੀਂ, ਵਿੱਚ ਇਹ ਪਾਉਣੀ ਸੀਗੀ ਅੱਠ ਹਜ਼ਾਰ ਦੀ।
ਨਹੀਂ ਨਹੀਂ
ਫੇਰ ਸੋਲਾਂ ਦੀਆਂ ਦੋਏ ਪਾ ਦੇ।
ਯਾਰ, ਇਹ ਕਿੰਨੇ ਦੀ ਆਪਾਂ ਵੇਚੀ ਗਿਆ ਆਪਾਂ? ਚਾਰ ਹਜ਼ਾਰ ਦੀ, ਚਾਰ ਪੰਜ ਹਜ਼ਾਰ ਦੀ ਵੇਚ।
ਇਹ ਥਣ ਚਾਰ ਨੇ।
ਤੂੰ ਛੱਡ ਯਾਰ, ਸਤਾਰਾਂ ਦੀਆਂ ਦੋਏ ਪਾ ਦੇ ਜਾਂ ਨਿਬੜ ਗਈ ਗੱਲ।
ਨਹੀਂ ਨਹੀਂ, ਸਤਾਰਾਂ ਦੀ।
ਥਣ ਦਾ ਆਪਰੇਸ਼ਨ ਅਸੀਂ ਹੁਣੇ ਕਰਕੇ ਤੋਰਾਂਗੇ ਮੈਂ ਮਿੱਠੂ।
ਹਾਂ, ਉਹ ਬੁਲਟ ਜੇਬ ਜੀ ਨੇ।
ਬਾਈ ਦੇ ਦੋ, ਜਿੰਨਾ ਰੇਟ ਇਹ ਤਾਂ ਲਓ, ਬਾਈ ਦੇ ਦੋ।
ਨਾ ਐ ਨਹੀਂ ਹੁੰਦਾ, ਐ ਨਹੀਂ ਹੁੰਦਾ ਬਾਈ।
ਇੰਨਾ ਦੇ ਵੀ ਹੁੰਦਾ ਬਾਈ।
ਚਲੋ ਫਿਰ ਕੋਈ ਨਹੀਂ, ਇਹਦਾ ਇਹਦਾ ਲੈ ਲਓ।
ਆਦਾ ਨਹੀਂ ਤਾਂ ਲੇੜਾ
ਆਹ ਫੜ ਬਈ ਰੱਸਾ ਪਲਾ ਦੀ ਝੋਲੀ ਚ।
ਆ ਪੈਸੇ ਦੇ ਗਿਣ ਕੇ ਓਏ ਸਰਪੰਚ।
ਆਹ ਦੇ ਬਈ ਸਾਈ ਵਾਲਾ। ਹਾਂ, ਕੱਚੇ ਕੱਚੇ ਨੋਟ ਨੇ। ਉਧਰ ਮੂੰਹ ਕਰ ਲੈ ਬਾਪੂ ਮੇਰਿਆ। ਬੱਕਰੀ ਦਾ ਦਿਖਾ ਦਿਆ ਕਰੋ ਵੀ ਆਹ ਸੌਦਾ ਇੰਨੇ ਦਾ ਵਿਕਿਆ।
ਆ ਜਾ।
ਹੋਰ ਵੀਡੀਓ 'ਚ ਵੀ ਮੰਡੀ ਵੀ ਦਿਖਾਇਆ ਕਰੋ ਉੱਚੇ ਤੇ ਖੜ ਕੇ ਵੀ ਆਹ ਮੰਡੀ ਹੈ। ਮੈਨੂੰ ਕੱਲ ਕਿਸੇ ਨੇ ਫੋਨ ਕਰਿਆ ਬਾਹਰੋਂ, ਕਹਿੰਦਾ ਬਾਈ ਮੰਡੀ ਵੀ ਦਿਖਾਇਆ ਕਰੋ ਸਾਨੂੰ, ਉੱਤੇ ਚੜ ਕੇ ਦਿਖਾ ਦਿਆ ਕਰੋ ਮੰਡੀ।
ਤਾਂ ਤਾਂ ਕਿਤੇ ਚੜੀਏ
ਓਏ ਉਹ ਵੀਡੀਓ ਇਹਨੂੰ ਕਹਿ ਰਿਹਾ ਮੈਂ
ਤਾਂ ਚੱਕੋ ਵੀੜੋ, ਤਾਂ ਚੱਕ ਲਿਆ ਕਰੋ ਓਏ।
ਵੀ ਆਹ ਮੰਡੀ ਇੰਨੇ ਏਰੀਏ 'ਚ ਮੰਡੀ ਹੈ ਭਾਈ। ਹੋਰ ਕਿੰਨਾ ਹੋ ਗਿਆ? ਇੱਕ ਹਜ਼ਾਰ, ਦੋ ਹਜ਼ਾਰ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਆ ਲਓ
ਸਾਈ ਲੈ ਲਿਓ, ਲੈ ਲਈ।
ਸਹੀ ਹੈ।
ਸਾਈ ਦੇ ਤਾਂ ਦਿੱਤੀ ਜੀ ਇਹਨਾਂ ਨੂੰ, ਪਹਿਲਾਂ ਫੜੀ ਹੈ ਜੀ ਉਹਨਾਂ ਨੇ ਸਾਈ।
ਵਿੱਚੇ ਲਾ ਦੇ, ਵਿੱਚੇ ਲਾ ਦੇ।
ਬੱਚੇ ਪੈ ਗਈ।
ਹਾਂਜੀ।